ਇਸ ਟਰੱਕ ਵੱਲ ਜ਼ਰੂਰ ਝਾਤੀ ਮਰਾਉਣ ਕਿ ਕਿਵੇਂ ਆ ਜਿਹੜਾ ਟਰੱਕ ਵਾ ਇਹ ਇਹ ਜਿਹੜਾ ਇੱਕ ਟਰੱਕ ਚਾਲਕ ਲੈ ਕੇ ਆ ਰਿਹਾ ਸੀਗਾ ਔਰ ਨਾਲ ਦੀ ਨਾਲ ਜਿਹੜਾ ਇਹ ਟਰੱਕ ਵਾ ਇੱਕ ਮੋਟਰਸਾਈਕਲ ਨੂੰ ਰਸਤਾ ਦਿੰਦੇ ਹੋਏ ਜਿਹੜਾ
ਗਿਆ ਸੀ ਤੇ ਬ੍ਰੇਕ ਮਾਰੀ ਤੇ ਟਰੱਕ ਉਹ ਥੱਲੇ ਆੜ ਸੀ, ਆੜ ਦੇ ਵਿੱਚ ਬਹਿੰਦਾ ਬਹਿੰਦਾ ਗਾਂਹ ਖਿੱਚ ਕੇ ਲੈ ਗਿਆ ਟਰੱਕ। ਹਾਂਜੀ।
ਹਾਂਜੀ ਘਰ।
ਕੀ ਇਹ ਕਿੰਨੇ ਕੁ ਵਜੇ ਦੀ ਗੱਲ ਹੈ ਤੇ ਕੀ ਮਸਲਾ ਬਣਿਆ ਹੈ?
ਜੀ, ਇਹ ਕੋਈ ਅੱਧਾ ਘੰਟਾ ਕੋਈ ਹੋ ਗਿਆ ਇਹ ਗੱਲ ਹੋਈ ਨੂੰ।
ਹਾਂ।
ਮੈਂ ਬਾਹਰ ਸੀ ਆ, ਮੇਰੇ ਘਰ ਦੇ ਬਾਕੀ ਇੱਥੇ ਸੀ।
ਅੱਛਾ।
ਤੇ ਕਹਿੰਦੇ ਕਿ ਇੱਦਾਂ ਦਾ ਕਰਕੇ ਗੱਲ ਹੋ ਗਈ, ਘਰ ਆਓ। ਤੇ ਮੈਨੂੰ ਦੱਸਿਆ ਇਹਨਾਂ ਨੇ ਕਿ ਕਹਿੰਦੇ ਇੱਥੇ ਮੁੰਡਾ ਬੈਠਾ ਸੀ ਤੇ ਕ- ਗੱਡੀ ਪਲਟ ਅ, ਪਲਟਣ ਵਾਲੀ ਸੀ ਤੇ ਉਹ ਜਦੋਂ ਗੱਡੀ ਪਲਟਣ ਵਾਲੀ।
ਅਕਸਰ ਹੀ ਅਸੀਂ ਸਾਡੀਆਂ ਸੜਕਾਂ ਦੀ ਵਿਗੜ ਚੁੱਕੀ ਹਾਲਤ, ਸਾਡੀਆਂ ਲਾਪਰਵਾਹੀਆਂ, ਸਰਕਾਰ ਦੀਆਂ ਲਾਪਰਵਾਹੀਆਂ ਤੋਂ ਜਾਣੂ ਕਰਵਾਉਂਦੇ ਰਹਿੰਦੇ ਆ ਕਿ ਸੜਕਾਂ ਦੇ ਕਿਨਾਰੇ ਨਾ ਹੋਣ ਕਾਰਨ, ਬਰਮਾ ਨਾ ਹੋਣ ਕਾਰਨ ਅ, ਸਾਨੂੰ ਜਿੱਥੇ ਲਾਂਘੇ ਦੀ ਪ੍ਰੋਬਲਮ ਆਉਂਦੀ ਆ, ਉਸ ਦੇ ਨਾਲ ਨਾਲ ਵੱਡੇ ਹਾਦਸੇ ਵਾਪਰਦੇ ਆ। ਅਜਿਹਾ ਹੀ ਇੱਕ ਅੱਜ ਹਾਦਸਾ ਜਿਹੜਾ ਪਿੰਡ ਭੱਟੀਆਂ ਤੋਂ ਭਿੱਟੇਵੱਢ ਸੜਕ ਦੇ ਉੱਤੇ ਵਾਪਰਿਆ। ਮੈਂ ਨਾ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਇਸ ਟਰੱਕ ਵੱਲ ਜ਼ਰੂਰ ਝਾਤੀ ਮਰਾਉਣ ਕਿ ਕਿਵੇਂ ਆ ਜਿਹੜਾ ਟਰੱਕ ਵਾ ਇਹ ਇਹ ਜਿਹੜਾ ਇੱਕ ਟਰੱਕ ਚਾਲਕ ਲੈ ਕੇ ਆ ਰਿਹਾ ਸੀਗਾ ਔਰ ਨਾਲ ਦੀ ਨਾਲ ਜਿਹੜਾ ਇਹ ਟਰੱਕ ਵਾ ਇੱਕ ਮੋਟਰਸਾਈਕਲ ਨੂੰ ਰਸਤਾ ਦਿੰਦੇ ਹੋਏ ਜਿਹੜਾ ਉਹ ਪਲਟ ਗਿਆ। ਇਹ ਟਰੱਕ ਪਲਟਣ ਦੇ ਨਾਲ ਜਿੱਥੇ ਟਰੱਕ ਨੂੰ ਭਾਰੀ ਨੁਕਸਾਨ ਹੋਇਆ, ਉਸ ਦੇ ਨਾਲ ਨਾਲ ਤੁਸੀਂ ਇਹ ਵੇਖੋ ਕਿ ਇਹ ਇੱਕ ਘਰ ਵਾ, ਇੱਧਰ ਇੱਕ ਤੁਸੀਂ ਆ ਵੇਖ ਸਕਦੇ ਨਾਲ ਘਰ ਲੱਗਦਾ ਵਾ। ਘਰ ਦੇ ਵਿੱਚ ਪਰਿਵਾਰ ਦੇ ਮੈਂਬਰ, ਪਰਿਵਾਰ ਦੇ ਜਿਹੜੇ ਜੀ ਆ ਉਹ ਮੌਜੂਦ ਨੇ। ਇੱਕ ਛੋਟਾ ਬੱਚਾ ਉੱਥੇ ਖੇਡ ਰਿਹਾ ਕੰਧ ਦੇ ਲਾਗੇ, ਜਿਹੜੀ ਕੰਧ ਦੇ ਨਾਲ ਇਹ ਟਰੱਕ ਜਾ ਕੇ ਲੱਗ ਗਿਆ ਔਰ ਲੱਗ ਨਹੀਂ ਗਿਆ, ਇਹ ਟਰੱਕ ਪਲਟ ਕੇ ਬਿਲਕੁਲ ਕੰਧ ਦੇ ਉੱਤੇ ਉੱਲਰ ਗਿਆ ਤੇ ਜਿਸ ਦੇ ਨਾਲ ਕੰਧ ਵੀ ਢਹਿ ਗਈ ਆ। ਖੁਦਾ ਨਾ ਖਾਸਤਾ ਜੇ ਕਿਤੇ ਉਹ ਬੱਚਾ ਉਸ ਮੰਜੇ ਦੇ ਉੱਤੇ ਬੈਠਾ ਹੁੰਦਾ ਜਿਹਦੇ ਉੱਤੇ ਕੰਧ ਦਾ ਮਲਬਾ ਡਿੱਗਾ, ਤਾਂ ਹੁਣ ਤਾਂ ਕੰਧ ਦਾ ਕੁਝ ਨਹੀਂ ਵਿਗੜਿਆ, ਪਰ ਉਹ ਬੱਚੇ ਦਾ ਕਾਫੀ ਨੁਕਸਾਨ ਹੋ ਜਾਣਾ ਸੀ। ਸੋ ਹੁਣ ਦੇਖਦੇ ਹਾਂ ਕਿ ਇੱਥੇ ਪਰਿਵਾਰ ਵਾਲਿਆਂ ਦਾ ਤੇ ਗੱਡੀ ਚਾਲਕ ਦਾ ਕੀ ਕਹਿਣਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸੋ ਭੱਟੀਆਂ ਤੋਂ ਭਿੱਟੇਵੱਢ ਸੜਕ ਦੇ ਉੱਤੇ ਜਿਹੜਾ ਇਹ ਕਣਕ ਨਾਲ ਭਰਿਆ ਹੋਇਆ ਓਵਰਲੋਡ ਟਰੱਕ ਇੱਕ ਘਰ ਦੇ ਨੇੜੇ ਪਲਟ ਗਿਆ। ਉਸ ਘਰ ਦੇ ਜਿਹੜੇ ਮੈਂਬਰ ਆ, ਮਾਲਕ ਆ, ਉਹ ਸਾਡੇ ਨਾਲ ਹਾਜ਼ਰ ਆ। ਸੋ ਅਹ, ਭਾਜੀ, ਕੀ ਨਾਂ ਤੁਹਾਡਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਭੱਟੀਆਂ।
ਭੱਟੀਆਂ। ਤੇ ਕੀ ਹਾਦਸਾ ਵਾਪਰਿਆ ਤੇ ਕਿੱਦਾਂ ਗੱਲਬਾਤ ਹੋਈ ਆ?
ਮੈਂ ਮੌਕੇ ਤੇ ਨਹੀਂ, ਮੌਕੇ ਤੇ ਮੇਰੀ ਘਰ ਦੀ ਤੇ ਨੂੰਹ ਮੇਰੀ, ਪੋਤਾ ਮੇਰਾ ਲਾਗੇ ਖਲੋਤਾ ਸੀ ਤੇ ਖੇਲਣ ਡਿਆ ਇੱਥੇ।
ਹੂੰ।
ਉਹ ਖਿੱਚ ਕੇ ਲਾਂਭੇ ਕਰ ਦੇਣਾ ਨੇ ਤੇ ਗੱਡੀ ਗਈ ਪਲਟ।
ਅੱਛਾ।
ਹਾਂਜੀ, ਬਾਕੀ
ਬਾਕੀ ਘਰ ਦੇ ਜੀ ਕੌਣ ਕੌਣ ਸੀ ਇੱਥੇ?
ਬਾਕੀ ਮੇਰੀ ਇੱਕ ਨੂੰਹ ਤੇ ਘਰ ਦੀ ਮੇਰੀ ਲਾਗੇ।
ਅੱਛਾ, ਸੋ ਇਸ ਅ, ਘਰ ਦੇ ਹੋਰ ਜ਼ਿੰਮੇਵਾਰ ਮੈਂਬਰ ਸਾਡੇ ਨਾਲ ਅ, ਤੁਹਾਡਾ ਕੀ ਨਾਂ ਤੇ ਕੀ ਮਸਲਾ ਬਣਿਆ?
ਮੇਰਾ ਨਾਮ ਨਵਜੋਤ ਸਿੰਘ ਜੀ।
ਅੱਛਾ।
ਜੀ, ਮੈਂ ਇਸ ਦਾ ਬੇ- ਅਹ ਡੈਡੀ ਜੀ ਹੈ।
ਇਹ ਤੁਹਾਡਾ ਘਰ ਹੈ?
ਹਾਂਜੀ ਹਾਂਜੀ, ਘਰ ਜੀ ਮੇਰੇ।
ਕੀ ਇਹ ਕਿੰਨੇ ਕੁ ਵਜੇ ਦੀ ਗੱਲ ਹੈ ਤੇ ਕੀ ਮਸਲਾ ਬਣਿਆ ਹੈ?
ਜੀ ਇਹ ਕੋਈ ਅੱਧਾ ਘੰਟਾ ਕੋਈ ਹੋ ਗਿਆ ਇਹ ਗੱਲ ਹੋਈ ਨੂੰ।
ਹਾਂ ਹਾਂ, ਅੱਛਾ,
ਮੈਂ ਬਾਹਰ ਸੀ, ਆ ਮੇਰੇ ਘਰ ਦੇ ਬਾਕੀ ਇੱਥੇ ਸੀ, ਤੇ ਕਹਿੰਦੇ ਕਿ ਇੱਦਾਂ ਦਾ ਕਰਕੇ ਗੱਲ ਹੋ ਗਈ, ਘਰ ਆਓ।
ਹਾਂ
ਤੇ ਮੈਨੂੰ ਦੱਸਿਆ ਇਹਨਾਂ ਨੇ ਕਿ ਕਹਿੰਦੇ ਇੱਥੇ ਮੁੰਡਾ ਬੈਠਾ ਸੀ ਤੇ ਗ- ਗੱਡੀ ਪਲਟ ਪ- ਪਲਟਣ ਵਾਲੀ ਸੀ। ਇਹ ਉਹ ਜਦੋਂ ਗੱਡੀ ਪਲਟਣ ਵਾਲੀ ਹੈ ਕਿਤੇ ਉਤਰਾ ਕਿੱਥੇ ਖੇਡਣ ਡਿਆ ਪਿਆ ਰੱਬ ਸਬੱਬੀ ਇੱਦਾਂ ਹੁੰਦਾ ਜੀ।
ਹਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਨੇੜੇ ਆ ਕੇ ਵੇਖਣ, ਅਜੇ ਵੀ ਉਹ ਬੱਚਾ ਜਿਹੜਾ ਨਾ ਉੱਥੇ ਬੈਠਾ ਹੋਇਆ ਜਿੱਥੇ ਕਿ ਜੇ ਇਹ ਹਾਦਸਾ ਹੋਇਆ।
ਉਹ ਮੰਜੇ ਤੇ ਬੈਠਾ ਖੇਡਦਾ ਪਿਆ ਸੀ
ਸੋ ਇਹ ਹਾਂ ਆ ਅਜੇ ਵੀ ਜਿਹੜਾ ਇੱਟਾਂ ਦਾ ਮਲਬਾ ਇੱਥੇ ਪਿਆ ਹੋਇਆ।
ਇਹ ਕਿਤੇ ਰੱਬ ਸਬੱਬੀ ਕਿਤੇ ਮਨ 'ਚ ਆ ਗਈ, ਇੱਥੇ ਆ ਕੇ ਖੇਡਣ ਡਿਆ ਪਿਆ ਤੇ ਉੱਤੋਂ ਟਰੱਕ ਪਲਟ ਗਿਆ ਆਣ ਕੇ।
ਹਾਂ,
ਤੇ ਇਹ ਗੱਲ ਹੋਈ ਜੇ। ਤੇ ਬਾਕੀ ਮੈਨੂੰ ਜਿੱਦਾਂ ਦੱਸਿਆ, ਮੈਨੂੰ ਤਾਂ ਇੰਨਾ ਕੀ ਪਤਾ ਲੱਗਿਆ ਜੇ ਹੁਣ ਤੇ ਮੈਂ ਆਇਆ ਜੇ, ਹੁਣ ਬਾਕੀ ਪੁੱਛਦੇ ਵੇਖਦੇ ਹਾਂ।
ਕਹਿਣ ਦਾ ਮਤਲਬ ਕਿ ਜੇ ਬੱਚਾ ਮੰਜੇ ਦੇ ਉੱਤੇ ਹੁੰਦਾ ਜਾਂ ਕੰਧ ਦੇ, ਪਹਿਲਾਂ ਇਹਦੇ ਲਾਗੇ ਸੀਗਾ ਬੱਚਾ?
ਹਾਂਜੀ, ਇਹਦੇ ਉੱਪਰ ਕਹਿੰਦੇ ਖੇਡਦਾ ਪਿਆ ਸੀ ਤੇ ਜਦੋਂ ਆ ਆਪਣਾ ਅੰਬ ਦਾ ਬੂਟਾ ਹਿਲਦਾ ਪਿਆ ਸੀ ਨਾ, ਇਹ ਉੱਠ ਕੇ ਇੱਥੋਂ ਤੋਂ ਇੱਥੇ ਖੇਡਣ ਡਿਆ ਪਿਆ ਆਣ ਕੇ।
ਹਾਂ, ਅੱਛਾ।
ਹਾਂਜੀ, ਤੇ ਇਹ ਜਦੋਂ ਬਾਅਦ 'ਚ ਟਰੱਕ ਪਲਟ ਗਿਆ, ਇੱਧਰ ਇੱਟਾਂ ਡਿੱਗ ਗਈਆਂ ਤੇ ਚਲੋ ਇਹਦੀ ਬਚਾਅ ਹੋ ਗਿਆ, ਜੇ ਉੱਤੇ ਹੁੰਦਾ ਤੇ ਇਹਦਾ ਕੀ ਹੋਣਾ ਸੀ।
ਸੋ ਇਸੇ ਤਰ੍ਹਾਂ ਘਰ ਦੇ ਜੀ ਹੋਰ ਵੀ ਅ, ਸਾਡੇ ਲਾਗੇ ਆ, ਕਾਕਾ ਨੇੜੇ ਆ ਜਾ। ਉਹ ਭੈਣ ਜੀ, ਕਿੰਨੇ ਕੁ ਵਜੇ ਦੀ ਗੱਲ ਹੈ, ਕੀ ਗੱਲਬਾਤ ਹੋਈ ਹੈ?
ਇਹ ਭਾਜੀ ਹੋ ਗਿਆ ਪੌਣਾ ਕੁ ਘੰਟਾ, ਡੇਢ ਕੀ ਸਮਝ ਲਓ ਤੁਸੀਂ।
ਹਾਂ, ਤੁਸੀਂ ਉਦੋਂ ਕੀ ਕਰ ਰਹੇ ਸੀ?
ਅਸੀਂ ਉਹ ਉੱਥੇ ਬੈਠੇ ਸੀ ਕੂਲਰ ਥੱਲੇ ਤੇ ਬੱਚਾ ਖੇਡਣ ਡਿਆ ਸੀ।
ਹਾਂ,
ਜਦੋਂ ਅੰਬ ਦਾ ਖੜਾਕਾ ਜਿਹਾ ਹੋਇਆ, ਜਦੋਂ ਅੰਬ ਪਲਟਿਆ ਤੇ ਉਹਲੇ ਫਟਾਫਟ ਮੈਂ ਮੁੰਡੇ ਨੂੰ ਖਿੱਚ ਕੇ ਲੈ ਗਈ ਆ। ਤੇ ਜਦੋਂ ਬਾਅਦ ਚ ਇੱਟਾਂ ਇੱਟਾਂ ਵੀ ਡਿੱਗ ਪਈਆਂ, ਇੱਧਰੋਂ ਆ ਕੰਧ ਪਲਟ ਗਿਆ ਟਰੈਕਟਰ ਟਰੱਕ।
ਤੁਹਾਨੂੰ ਅ, ਖੜਾਕ ਸੁਣਿਆ ਕਿ ਜਾਂ ਤੁਹਾਡਾ ਧਿਆਨ ਪਹਿਲਾਂ ਗਿਆ?
ਨਹੀਂ ਨਹੀਂ, ਖੜਾਕਾ ਆਇਆ ਅੰਬ ਦੇ ਬੂਟੇ ਦਾ ਸੁਣਿਆ ਸੀ ਪਹਿਲੋਂ ਸਾਨੂੰ, ਤੇ ਉਸ ਤੋਂ ਬਾਅਦ ਚ ਮੈਂ ਮੁੰਡਾ ਲੈ ਗਈ ਆ ਫਿਰ।
ਅੱਛਾ ਅੱਛਾ
ਹਾਂ, ਨਾਲ ਹੀ ਉਹ ਮਗਰ ਇੱਟਾਂ ਆ ਗਈਆਂ।
ਅੱਛਾ।
ਹਾਂਜੀ, ਤਾਂ ਟਰੱਕ ਪਲਟ ਗਿਆ ਇੱਧਰ ਨੂੰ।
ਸੋ ਇਸੇ ਤਰ੍ਹਾਂ ਹੋਰ ਵੀ ਅ, ਜ਼ਿੰਮੇਵਾਰ ਬੰਦੇ ਅ, ਸਾਡੇ ਲਾਗੇ ਆ। ਅ, ਭਾਜੀ, ਅ, ਕੀ ਸਮਝਦੇ ਹੋ ਵੀ ਇਹ ਕਿਉਂ ਹਾਦਸਾ ਵਾਪਰਿਆ, ਕਿੱਦਾਂ ਇਹ ਗੱਲਬਾਤ ਹੋਈ?
ਬਾਰਿਸ਼ ਜ਼ਿਆਦਾ ਹੋ ਗਈ, ਉਹ ਮੁੰਡੇ ਨੇ ਗੱਡੀ ਕੱਚੇ ਲਾਤੀ ਆ ਤੇ ਉਹ ਕਰਕੇ ਗੱਡੀ ਪਲਟੀ ਆ।
ਇਹਦੇ ਵਿੱਚ ਸੜਕ ਦੀ ਜਿਹੜਾ ਕੰਢਾ ਵਾ ਉਹਦਾ ਵੀ ਕੋਈ ਮਸਲਾ ਹੋ ਸਕਦਾ? ਜੇ ਸੜਕ ਦਾ ਕੰਢਾ ਹੁੰਦਾ ਤੇ ਨਾ ਹੁੰਦਾ ਇਦਾਂ।
ਸੜਕ ਦਾ ਕੰਧ ਤੇ ਉਰੇ ਆ ਸੜਕ ਤੋਂ।
ਨਹੀਂ, ਕੰਧ ਤੇ ਉਰੇ ਆ, ਪਰ ਸੜਕ ਦੀ ਹਾਲਾਤ ਮਾੜੀ ਆ। ਉਹ ਕਹਿੰਦੇ
ਸੜਕ ਦੀ ਹਾਲਾਤ ਮਾੜੀ ਆ, ਸੜਕ ਦੇ ਉੱਤੇ ਖੱਡੇ ਪਏ ਆ ਤੇ ਦੂਜੇ ਜਿਹੜਾ ਗੱਡੀ ਚਲਾਉਣ ਵਾਲਾ ਉਹਦੀ ਵੀ ਗਲਤੀ ਆ, ਉਹਨਾਂ ਪੱਕਾ ਥਾਂ ਸੜਕ ਛੱਡ ਕੇ ਕੱਚੇ ਗੱਡੀ ਲਾਈ ਆ। ਡਰਾਈਵਰ ਨੇ ਵੀ ਇਹ ਗੱਲ ਦੇਖ ਲਓ ਸਾਰੇ ਤੁਸੀਂ ਕੈਮਰੇ ਨਾਲ ਵੇਖੋ ਕਿੰਨੀ ਗੱਡੀ ਕੱਚੇ ਆਈ ਹੈ ਤੇ ਪਰੇ ਕਿੰਨਾ ਰਸਤਾ ਵਾ ਜੇ ਗੱਡੀ ਜਾਣੀ।
ਕੀ ਕੀ ਕਹਿੰਦਾ ਡਰਾਈਵਰ, ਕੋ ਦੱਸੀ ਉਹਨੇ ਗੱਲਬਾਤ ਕਿ?
ਨਹੀਂ, ਮੈਨੂੰ ਡਰਾਈਵਰ ਮਿਲਿਆ ਨਹੀਂ, ਅਸੀਂ ਤਾਂ ਪਿੰਡੋਂ ਆ ਰਹੇ, ਮੈਂ ਤੇ ਸਰਪੰਚ ਸਾਹਿਬ ਜੀ।
ਅੱਛਾ, ਸੋ ਅਹ, ਤੁਹਾਨੂੰ ਡਰਾਈਵਰ ਨੇ ਕੋਈ ਗੱਲਬਾਤ ਦੱਸੀ ਹੋਊਗੀ ਵੀ ਕਿੱਦਾਂ ਹਾਦਸਾ ਵਾਪਰਿਆ?
ਹਾਂ,
ਉਹ ਕਹਿੰਦਾ ਸੀ ਮੈਂ ਮੋਟਰਸਾਈਕਲ ਨੂੰ ਸਾਈਡ ਦੇਣ ਆਇਆ ਸੀ ਜੀ। ਹੁਣ ਸਾਨੂੰ ਕੀ ਪਤਾ ਕਿਹਨੂੰ ਸਾਈਡ ਦੇਣ ਦੇ ਤੇ ਕਿਹਨੂੰ ਨਹੀਂ। ਸਾਨੂੰ ਤੇ ਇਹੀ ਗੱਲ ਕਹਿੰਦਾ ਕਿ ਮੈਂ ਮੋਟਰਸਾਈਕਲ ਨੂੰ ਸਾਈਡ ਦੇਣ ਆਇਆ। ਗੱਡੀ ਨੂੰ ਸਾਈਡ ਦੇਣਾ ਮੰਨਦੇ, ਮੋਟਰਸਾਈਕਲ ਨੂੰ ਸਾਈਡ ਦੇਣ ਦੀ, ਮੋਟਰਸਾਈਕਲ ਕਿ ਗੱਡੀ ਸੀ ਉਹ, ਇਹ ਵੀ ਵੇਖੋ ਨਾ।
ਇਹ ਕੋਈ ਕੱਲੀ ਗੱਡੀ ਨਹੀਂ ਗੀ ਜਿਹੜੀ ਇੱਥੋਂ ਦੀ ਲੰਘੀ ਆ, ਇਹ ਬਹੁਤ ਟ੍ਰੈਫਿਕ ਚੱਲਦੀ ਆ।
ਹਾਂਜੀ,
ਇਹ ਕੋਈ ਡਰਾਈਵਰ ਦੀ ਗਲਤੀ ਆ ਜਾਂ ਕੋਈ ਨਸ਼ਾ ਕਰਦਾ, ਕੀ ਕੀਤਾ ਕੀ ਨਹੀਂ ਕੀਤਾ ਸਾਨੂੰ ਨਹੀਂ ਪਤਾ। ਇੱਥੋਂ ਬਹੁਤ ਗੱਡੀਆਂ ਲੰਘਦੀਆਂ, ਕਦੀ ਇਦਾਂ ਹੋਇਆ ਨਹੀਂ, ਪਹਿਲੀ ਵਾਰੀ ਇਦਾਂ ਹੋਇਆ।
ਤੀਹ ਤੀਹ ਗੱਡੀਆਂ ਤੀਹ ਗੱਡੀਆਂ ਗਈਆਂ ਸਵੇਰ ਕਣਕ ਤੀਹ ਗੱਡੀਆਂ ਕਣਕ ਲੰਘੀਆਂ ਸਵੇਰ ਦੀ ਇੱਥੋਂ।
ਸਾਰੀਆਂ ਜੋ ਇੱਧਰ ਮੰਡੀ ਹੈ, ਦਾਣਾ ਮੰਡੀ, ਸਾਰੀ ਗੱਡੀ ਇੱਥੋਂ ਜਾਂਦੀ ਹੈ।
ਉਹ ਕਦਾਂ ਨੇ ਲੰਘੀ ਇੱਥੋਂ, ਇਹਦੀ ਗੱਡੀ ਪਲਟਣੀ ਸਣ ਕੇ।
ਸੋ ਘਰ ਦੇ ਜੀਆਂ ਦਾ ਕਹਿਣਾ ਕਿ ਬੜੀ ਮੁਸ਼ਕਲ ਦੇ ਨਾਲ ਛੋਟਾ ਬੱਚਾ ਜਿਹੜਾ ਖੇਡ ਰਿਹਾ ਤੁਹਾਡੇ ਸਾਹਮਣੇ, ਉਹਦਾ ਬੜੀ ਮੁਸ਼ਕਲ ਬਚਾਅ ਹੋ ਗਿਆ। ਕੁਝ ਅ, ਬੰਦਿਆਂ ਦਾ ਕਹਿਣਾ ਵਾ ਕਿ ਅ, ਹੋ ਸਕ ਤੁਸੀਂ ਚਲਾ ਰਹੇ ਸੀ ਇਹ ਟਰੱਕ?
ਹਾਂਜੀ ਹਾਂਜੀ, ਮੈਂ ਚਲਾ ਰਿਹਾ।
ਇਹ ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਇਹ ਇੱਥੋਂ ਸੈਲਰ ਤੋਂ ਲੱਦਿਆ ਸੀ ਤੇ ਧਾਰੀਵਾਲ ਦੇ ਖਾਤੇ ਜਾਣ ਦਿਆ ਸੀ, ਜੰਮੂ ਜਾਣਾ ਸੀ ਮਾਲ।
ਅੱਛਾ।
ਹਾਂਜੀ ਹਾਂਜੀ।
ਤੇ ਕਿੱਦਾਂ ਹਾਦਸਾ ਵਾਪਰਿਆ?
ਇਹ ਹਾਦਸਾ ਸਾਈਡ ਤੇ ਮੋਟਰਸਾਈਕਲ ਆ ਗਿਆ ਸੀ ਤੇ ਬ੍ਰੇਕ ਮਾਰੀ ਤੇ ਟਰੱਕ ਉਹ ਥੱਲੇ ਆੜ ਸੀ, ਆੜ ਦੇ ਵਿੱਚ ਬਿੰਦਾ ਬਿੰਦਾ ਗਾਂਹ ਖਿੱਚ ਕੇ ਲਿਆ ਗਿਆ ਟਰੱਕ।
ਹਾਂ। ਹਾਂ। ਅੱਛਾ।
ਹਾਂਜੀ।
ਕੋਈ ਤੇਰੇ ਤਾਂ ਨਹੀਂ ਸੱਟ ਸੁੱਟ ਲੱਗੀ?
ਨਹੀਂ ਨਹੀਂ, ਬਾਕੀ ਬਚਾਈ ਹੈ। ਤੇ
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੈ ਜੀ ਕੁਝ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਤੇ ਆਈ ਹੈ ਮੇਰਾ ਵੀ।
ਅੱਛਾ।
ਹਾਂਜੀ ਹਾਂਜੀ।
ਇਹ ਕੀ ਮਸਲਾ, ਸੜਕ ਮਾੜੀ ਆ ਕਿ ਜਾਂ ਕੋਈ ਗੱਡੀ 'ਚ?
ਸੜਕੀ ਮਾੜੀ, ਸੜਕੀ ਮਾੜੀ ਹੈ, ਸੜਕ ਕਰਕੇ ਬ੍ਰੇਕ ਵੱਜੀ, ਉਹ ਟੋਏ 'ਚ ਬ- ਕਰਕੇ ਬ੍ਰੇਕ ਵੱਜੀ ਹੈ ਵੀ ਕਿਤੇ ਪੜਾ ਪੁੜਾ ਨਾ ਗੱਡੀ ਝਾੜ ਦੇ, ਜਗ੍ਹਾ ਘੱਟ ਹੈ, ਵੀ ਜਗ੍ਹਾ ਘੱਟ ਹੀ ਤੇ ਨਾਲ ਪਤਾ ਨਹੀਂ ਵੀ ਕੋਈ ਨੁਕਸਾਨ ਹੋਰ ਵੀ ਹੋ ਜਾਣਾ ਕਿ ਨਹੀਂ, ਇਸ ਗੱਲ ਦਾ ਰੱਬ ਜਾਣਦਾ ਹੁੰਦਾ, ਤੁਹਾਨੂੰ ਪਤਾ ਤੇ ਹੁੰਦਾ ਹੀ ਸਾਰਾ ਹੀ।